ਨਹੀਂ ਲੱਗਦਾ ਯਾਰ ਬਿਨਾਂ। ਓ ਗੱਗੀ ਆ ਗਿਆ। ਇੱਧਰ ਬਾਬਾ ਜੀ ਕਹਿੰਦੇ ਮੋਟਰਸਾਈਕਲ ਚੁੱਕਿਆ ਗਿਆ। ਹਰ ਜੋ ਪਾਸੇ, ਹਰ ਜੋ ਪਾਸੇ ਲੱਗਦਾ ਯੋ। ਏ ਬਾਕੀਪੁਰੀਆ ਗੁਰਦਾਸ ਸਮੇਂ ਕਬੂਤਰ ਦਾ ਚੇਲਾ, ਪਰ ਸਾਹਮਣੇ ਸੁੱਖ ਭੰਗਾਲੀਆ। ਉਹ ਗਿਆ ਲੈ ਵੀ ਰਾਜਵੰਨ, ਇੱਕ ਵਾਰੀ ਛੰਨਾ ਵਾਲਿਆ ਤੂੰ ਵੀ ਕੈਮਰੇ 'ਚ ਬੰਦ ਕਰ ਲਾ।
ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਅਪਡੇਟ ਦੇਣਾ ਸੀ ਕਿ ਜਿਹੜਾ ਮੈਂ ਇੱਕ ਨਵਾਂ ਚੈਨਲ ਆਪਣਾ ਫੈਮਿਲੀ ਵਲੌਗਸ ਦਾ, ਘੁੰਮਣ ਫਿਰਨ ਵਾਲੇ ਵਲੌਗ, ਟਰੈਵਲ ਵਲੌਗਿੰਗ ਵਾਲਾ ਬਣਾਇਆ ਵਾ ਜੀ। ਉੱਤੇ ਦੂਸਰੀ ਵੀਡੀਓ ਵੀ ਆਪਾਂ ਅਪਲੋਡ ਕਰ ਦਿੱਤੀ ਆ। ਬੜੀ ਵਧੀਆ ਸ਼ੋਪਿੰਗ ਕਰਨ ਗਿਆ ਮੈਂ ਅੰਮ੍ਰਿਤਸਰ YouTube ਦੇ ਪੈਸਿਆਂ ਤੋਂ, ਤੇ ਬੜਾ ਵਧੀਆ ਵਲੌਗ ਬਣਾਇਆ, ਨਾਲ ਮੇਰੇ ਮਾਮੇ ਦਾ ਮੁੰਡਾ ਹੈ, ਤੇ ਉਹ ਵਲੌਗ ਇੱਕ ਚੈਨਲ ਦਾ ਲਿੰਕ ਮੈਂ ਥੱਲੇ ਦਿੱਤਾ ਡਿਸਕ੍ਰਿਪਸ਼ਨ ਦੇ ਵਿੱਚ, ਤੇ ਜਾ ਕੇ ਜ਼ਰੂਰ ਵੇਖਿਓ। ਅੱਜ ਵੈਸੇ ਮੈਚ ਹੈਗਾ ਵਾ Dall ਸ਼ੋਅ ਮੈਚ ਆ। ਪਾਕਿਸਤਾਨ ਅੱਜ ਬਹੁਤਾ ਨੇੜੇ ਇੱਥੋਂ। ਅੱਜ ਭਾਵੇਂ ਜੰਜੂਆ ਵੀ ਆਵੇ ਓਏ, ਮੈਂ ਬੜਾ ਮਿਸ ਕਰਦਾ ਮੈਚ ਜੰਜੂਏ ਦੀ ਖੇਡ ਨੂੰ। ਜੇ ਕੋਈ ਵੀਰ ਭਰਾ ਪਾਕਿਸਤਾਨ ਨੂੰ ਵੇਖਣ ਦਿਆ ਤੇ ਦੱਸਿਓ ਭਲਾ ਹੁਣ ਖੇਡਦਾ ਭਲਵਾਨ ਕਿ ਨਹੀਂ। ਮੇਲੇ 'ਚ ਪਹੁੰਚ ਗਏ ਆ ਤੇ ਮੇਲਾ ਬਿਲਕੁਲ ਤਾਰ ਦੇ ਨਾਲ ਅੱਜ ਬਾਰਡਰ।
ਹਾਂਜੀ ਹਾਂਜੀ।
Dall ਅਖੀਰਲਾ ਪਿੰਡ ਆਪਣੇ ਇੰਡੀਆ ਦਾ। ਤੇ ਆਹੋ ਉਹ ਪਰੇ ਤਾਰਾਂ ਬਾਰਡਰ ਅਸੀਂ ਆਪਦੇ ਵੈਸੇ, ਪਰ ਮੈਂ ਵੀਡੀਓ ਜਿਹੜੀ ਦਿਖਾਇਆ, ਵੀਡੀਓ ਬਣਾਉਣ ਨਹੀਂ ਦਿੰਦੇ ਉੱਥੇ।
ਪਟਾਕੇ ਮੈਂ ਕਾ ਕਹਿੰਦੇ ਮੈਂ ਗਿੱਟਾ ਗੁੱਟ ਤੋੜ।
ਮੈਂ ਕਹਿੰਦਾ ਉਹਨਾਂ ਨੂੰ ਇੱਥੇ ਗਾੜੀ ਖਲੋ ਕੇ ਤੂੰ ਐ ਕਰਨਾ ਸੀਗਾ ਭਰਾ ਉਹਨਾਂ ਜਾਣ ਦੋ। ਰੇਸ ਦੇ ਗਾੜੀ ਬੋਲਟ ਆ।
ਰਾਹ ਜਾਮ ਕਲੀਅਰ ਕਰਾਉਂਦੇ।
ਬਹੁਤ ਔਖਾ, ਬਹੁਤ ਔਖਾ।
ਸਾਰਾ ਹੀ ਬੰਦ ਆ। ਮੈਦਾਨ ਚ ਆ ਗਿਆ ਜੀ, ਪਹਿਲੀ ਰੇਡ ਪੈ ਜਾ ਰਹੀ ਆ।
ਬਾਬਾ ਫਰਾਰੀ ਦਾ ਤੇ ਜਿੱਧਰਲੀ ਸਾਈਡ ਕਹਿ ਸਕਦੇ ਪਿੰਡ ਵਾਲੀ ਸਾਈਡ, ਉਹ ਰਾਜੋ ਕਹਿੰਦੀ ਬਣੀ ਹੋਈ ਟੀਮ। ਪਹਿਲੀ ਰੇਡ ਆਹ ਸਾਹਮਣੇ ਸਿੱਖ ਸਰਦਾਰ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਇਹ ਬੱਲੇ ਬੱਲੇ। ਲਓ ਸਭ ਬਾਦੀਆਂ ਭਰਮਨ ਫਰੰਦੀਪੁਰੀ ਨੇ, ਗੋਪੀ ਨੇ ਕਿਹਾ ਹੈ ਕਿ ਸਾਡੀ ਡਾਢੀ ਰਿਸ਼ਤੇਦਾਰੀ ਅੱਜ ਇਹਨਾਂ ਵੀਰਾਂ ਦੇ ਨਾਲ ਆਏ, ਪਰ ਰਾਣਾ ਬਾਟ Dall ਦੁਬਈ, ਡਾਢੀ ਰਿਸ਼ਤੇਦਾਰੀ ਰਾਣਾ ਜੀ ਤੁਹਾਡੀ ਫਰੰਦੀਪੁਰੀਏ ਗੋਪੀ ਹੁਣਾਂ ਦੇ ਨਾਲ। ਲਓ ਸਾਹਮਣੇ ਅਗਲੀ ਕਬੱਡੀ ਮਨਜੀਤ, ਨਵੇਂ ਪਿੰਡ ਵਾਲਾ ਮੁੰਡਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਕਦੇ ਕਹਿੰਦੇ ਇਕੱਠੇ ਖੇਡਦੇ ਆ ਤੇ ਅੱਜ ਮੈਨੂੰ ਲੱਗਦਾ ਲਾਲ ਆ ਗਿਆ। ਲਓ ਇਸ ਵੇਲੇ ਨਿੱਕੇ ਕੋਟ ਵਾਲਾ ਗੁਰਲਾਲ, ਕੋਈ ਧਰਮਕੋਟ ਵਾਲਾ ਗੁਰਲਾਲ ਕਹਿੰਦਾ ਥੱਪੇ ਥੱਪੇ ਦੇ ਪੱਟ ਹੈ, ਐਨ ਪ੍ਰਦਰਸ਼ਨੀ ਸਰੀਰ ਹੈ, ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ। ਹੁਣ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਲਓ ਇਸ ਵੇਲੇ ਕਾਰਜ ਮਸਤ ਕਰੀਏ ਕੋਸ਼ਿਸ਼ ਕਰਦਾ, ਪਰ ਟੱਚ ਡਬਲ ਦਾ ਇਸ਼ਾਰਾ ਮਾਣਿਕ ਵਾਲਾ ਭੋਲਾ ਨੌਜਵਾਨ ਦਾ। ਗੱਲ ਚੱਲਦੀ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਦੀ, ਉਸ ਧਰਤੀ ਤੇ ਵਿਆਹੇ ਹੋਏ ਐ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਜਿਸ ਧਰਤੀ ਤੋਂ ਆਹ ਨੌਜਵਾਨ ਚੱਲ ਕੇ ਆਇਆ ਹੈ। ਕਾਲੀਆ ਸਕੱਤਰਾ ਪਿੰਡ ਹੈ, ਮਹਾਵੀਰ ਦੀ ਕਬੱਡੀ ਪੈ ਚੁੱਕੀ ਹੈ। ਫਰੰਦੀਪੁਰੀਏ ਗੋਪੀ ਵਰਗੇ ਆਹ ਹੈ ਮੁੰਡੇ ਪਿੰਡ ਵਾਲਾ ਗੁੱਜਰ, ਇਹ ਗੁੱਜਰ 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 ਤੇ ਮਹਾਵੀਰ ਇੱਕੋ ਜਿਹਾ ਸਰੀਰ ਲੱਗਦਾ ਯਾਰ ਹੁੰਦੀ ਹੋਈ ਬੱਲੇ ਬੱਲੇ।
ਤੇ ਬੱਬੂ ਤੇਜਪਾਲ ਸੁਰ ਸਿੰਘ ਪਿੰਡ ਵਾਲੇ ਦੀ ਬੋਲ ਮਾਰੀ ਬੇਗੇ ਵਾਲੇ ਨਿਸ਼ਾਨ ਤੇ।
ਲਓ ਇਸ ਵੇਲੇ ਤੇਜਪਾਲ ਸੁਰ ਸਿੰਘ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਚੱਕ ਸਿਕੰਦਰ ਵਾਲਾ ਗੁਲਜ਼ਾਰੀ ਵੀ ਖੇਡ ਦੇ ਮੈਦਾਨ ਦੇ ਵਿੱਚ ਅੱਜ ਖੇਡਣ ਦੀ ਤਿਆਰੀ ਦੇ ਵਿੱਚ ਨਹੀਂ ਆਇਆ। ਸਭਾ ਕਬੂਤਰ ਜੀਆਂ ਦਾ ਚੇਚੇ ਤੌਰ ਤੇ ਧੰਨਵਾਦ ਹੈ।
ਪਰ ਆ ਹੈ ਮਨਜੀਤ ਨਵੇਂ ਪਿੰਡ ਵਾਲਾ, ਇਹ ਵੀ ਕਹਿੰਦੇ ਹਿਮਾਲਿਆ ਪਰਬਤ ਫਰੰਦੀਪੁਰੀਏ ਗੋਪੀ ਦਾ ਚੰਡਿਆ ਚੇਲਾ ਬਲ ਕੇ ਤੇ ਚੇਲੇ ਬਲ ਕੇ ਆਮੋ ਸਾਹਮਣੇ ਐ। ਉਹ ਗੱਲਾਂ ਮਾਂ ਖੇਡ ਕਬੱਡੀ ਦੀਆਂ, ਬੇਸ਼ੱਕ ਆਮੋ ਸਾਹਮਣੇ ਪਰ ਹੈ ਤਾਂ ਖੇਡ ਦੇ ਮੈਦਾਨ ਵਿੱਚ। ਔਰ ਰਾਣਾ ਢੰਡਾ ਵਾਲਾ ਕਰਦਾ ਕੋਸ਼ਿਸ਼ ਬਗਲਾ ਭਰਨ ਦੀ, ਇੱਕ ਪਾਸੇ ਮਨਜੀਤ ਨਵੇਂ ਪਿੰਡ ਵਾਲਾ ਵੱਜਦੇ ਕੱਟ ਹੁੰਦੀ ਹੋਈ ਬੱਲੇ ਬੱਲੇ, ਇੱਥੇ ਰੱਖ ਨੰਬਰ।
ਕਬੱਡੀ ਪਾ ਰਿਹਾ ਮੇਰੇ ਪੰਜਾਬੀ ਵੀਰੋ ਕਿ ਨਾਲ ਮਾਸ ਦੇ ਹਿੱਕਾਂ ਗੁੰਦੇ ਡੌਲਿਆਂ ਦੇ ਵਿੱਚ ਜਾਨਾ, ਵਿੱਚ ਮੈਦਾਨੇ ਟੱਕਰ ਲੈਣੀ ਫਿਰਦੇ ਵਾਂਗ ਰਸਾਨਾ, ਜਦ ਕੁੰਡੀਆਂ ਦੇ ਸਿੰਗ ਫਸਦੇ ਫਿਰ ਦਰਸ਼ਕ ਸ਼ੋਰ ਮਚਾ ਦਿੰਦੇ। ਹਿੰਦ ਪਾਕ
ਕ੍ਰਿਸ਼ਨ ਸਿੰਘ ਪਹਿਲਵਾਨ ਦਾ ਸੁਪੁੱਤਰ ਬੁੱਗਾ ਘਰਿਆਲੇ ਵਾਲਾ ਕਬੱਡੀ ਪਾਵੇਗਾ ਮੇਰੇ ਮਿੱਤਰੋ। ਹੁਣ ਦੇਖਾਂਗੇ ਕੌਣ ਜੱਫਾ ਲਾਵੇਗਾ। ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਇੱਕ ਕੰਨੀ ਤੇ ਹੈ, ਦੂਸਰੀ ਕੰਨੀ ਤੇ ਕਹਿੰਦੇ ਗੁੱਜਰ। ਆਹ ਮੁੰਡੇ ਪਿੰਡ ਵਾਲਾ ਮੁੰਡਾ ਹੈ, ਨਾਲ ਸੁੱਖ ਹੈ। ਆਹ ਟੱਕਰ ਗੁੱਜਰ ਦੇ ਨਾਲ ਗੁੱਟ ਫੜਨ ਦਾ ਯਤਨ ਹੁੰਦੀ ਹੋਈ ਬੱਲੇ ਬੱਲੇ ਲੱਗਦਾ ਯੋਰ ਉਖੜਦੇ ਪੈਰ ਗੁਰਦੇਵ ਸਿੰਘ ਕਬੱਡੀ ਪਾ ਰਿਹਾ।
ਲਓ ਸਾਹਮਣੇ ਗੁਰਾਂ ਦਾ ਦੇਵ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸੁਰ ਸਿੰਘ ਦੀ ਧਰਤੀ ਹੈ। ਮੈਂ ਤਾਂ ਕਹਿੰਦਾ ਸਿਮਰ ਤੂੰ ਵੀ ਬੈਠ ਜਾ ਸੋਹਣਿਆ, 38 ਕਿਲੋਮੀਟਰ ਦਾ ਐਥਲੀਟ ਹੈ। ਔਰ ਸਾਹਮਣੇ ਇਸ ਵੇਲੇ ਗੁਰਦੇਵ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਚੰਦਮਾ ਦਾ ਗੁਜਰੀ ਦਾ ਬੈਠਾ ਕੰਡਿਆਂ ਦੇ ਛੇਜ ਵਿਛਾਈ ਕਿ ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਲਓ ਸਾਹਮਣੇ ਇਸ ਵੇਲੇ ਜੱਫਾ ਲਾਉਣ ਦੀ ਕੋਸ਼ਿਸ਼, ਇਹ ਬੱਲੇ ਬੱਲੇ।
ਹਾਂ, ਕਮਾਲ ਕਰ ਗਿਆ, ਗੁਰਦਾਸ ਆ ਗਿਆ ਹੈ। ਯਾਦ ਵਿੰਦਰ ਸਾਡਾ ਵੀਰ ਹੈ, ਯਾਦ ਟਰਾਂਸਪੋਰਟ ਅਮਰੀਕਾ ਵਾਲੇ ਮਾਣ ਕਰਦੇ ਆ। ਆ ਗੁਰਦਾਸ ਬਾਕੀਪੁਰੀਏ ਦੀ ਖੇਡ ਉੱਪਰ ਨੰਬਰਦਾਰਾਂ ਦਾ ਲਾਣਾ ਮਾਣ ਕਰਦਾ, ਪਰ ਸਾਡੇ ਵੀਰ ਚੱਕ ਨਾਇਕ ਮੁੰਡਾ ਕਹਿੰਦੇ ਹਰਿੰਦਰ ਸਿੰਘ ਹਿੰਦਾ ਸੋਲ ਪਿੰਡ ਵਾਲਾ ਕਬੱਡੀ ਪਾ ਰਿਹਾ।
ਲਓ ਇਸ ਵੇਲੇ ਸੈਨ ਭਗਤ ਜੀਆਂ ਦੀ ਗੱਲ ਚੱਲਦੀ ਹੈ ਮੇਰੇ ਪੰਜਾਬੀ ਵੀਰੋ, ਚਰਚੇ ਕਹਿੰਦੇ 16 ਵਾਲੇ ਗੁਰਲਾਲ ਦੇ ਦੁਨੀਆ ਦੇ ਟਾਪਰਾਂ ਦੇ ਵਿੱਚ ਹੈ। ਇਸ ਵੇਲੇ ਹਿੰਦਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ, ਪਰ ਸਾਹਮਣੇ ਟੱਕਰ ਕਿਹਦੇ ਨਾਲ? ਲਓ ਸਾਹਮਣੇ ਗੌਰੀ ਟਿੰਮੋ ਵਾਲੀ ਇਸ ਵੇਲੇ ਵੱਡੀ ਕਵਲ।
ਦੀਆਂ ਗੱਲਾਂ ਹੋਣਗੀਆਂ, ਕਵਲ ਕਬੱਡੀ ਪਾ ਰਿਹਾ ਹੈ। ਔਰ ਗੁਰਦਾਸ ਅਮਰੀਕਾ ਵਾਲਾ ਸਵਰਗੀ ਕਾਰਜ ਸਿੰਘ ਸਰਪੰਚ ਅਮੀ ਸ਼ਾਹ ਦਾ ਪੋਤਰਾ ਕਹਿੰਦਾ ਜੇਕਰ ਢੰਡਾ ਵਾਲਾ ਰਾਣਾ ਤਿੰਨ ਜੱਫੇ ਲਾ ਦੇਵੇ 1000 ਦੇ ਨਾਲ ਵੱਡੇ ਮਾਨ ਸਨਮਾਨ, ਪਰ ਪੱਟੀ ਵਾਲਾ ਪੱਟੀ ਵਾਲਾ। ਤੇ ਦੂਸਰੇ ਪਾਸੇ ਗੱਲ ਚੱਲਦੀ ਸ਼ਹੀਦ ਬਾਬਾ ਮਹਿਤਾਬ ਲਾਲ ਕਬੱਡੀ ਪਾ ਰਿਹਾ ਹੈ।
ਲਓ ਇਸ ਵੇਲੇ ਗੁਰਲਾਲ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਲੈ ਵੀ ਕਾਰਜ ਹੋ ਮੂਹਰੇ ਸਾਹਮਣੇ ਕੋਠੇ ਜਿਹੜਾ ਮੱਲ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਨਾ ਕਹਦੇ ਫਿਰ ਦੁੱਲੇ ਨੂੰ ਪਰ ਸਾਹਮਣੇ ਤੌਰ ਤੇ ਜਾਣੀ ਜਾਂਦੀ ਹੈ ਜੱਟ ਨਵੇਂ ਪਿੰਡ ਦੀਆਂ ਯਾਦਾਂ। ਲਓ ਇਸ ਵੇਲੇ ਬਾਊ ਨਵੇਂ ਪਿੰਡੀਆ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਵੱਲ ਵਧਦਾ ਹੋਇਆ। ਲੈ ਵੀ ਫਰੰਦੀਪੁਰੀਆ ਹੋ ਜਾ ਮੂਹਰੇ, ਦੁਨੀਆ ਜੱਫਾ ਦੇਖਣਾ ਚਾਹੁੰਦੀ ਹੈ, ਦੁਨੀਆ ਸਵਾਦ ਭਾਲਦੀ ਹੈ। ਹੁਣ ਦੇਖਾਂਗੇ ਵੀ ਚਾਰ ਜਾਫੀਆਂ ਦੇ ਉੱਪਰ ਪੈਂਦੀ ਹੋਈ ਕਬੱਡੀ, ਪਰ ਸਾਹਮਣੇ ਪੱਟੀ ਵਾਲਾ, ਪੱਟੀ ਵਾਲਾ ਬਲਜੀਤ, ਇਹ ਬੱਲੇ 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 ਬੱਲੇ, ਆਓ ਹੰਦਿਆਂ ਦੇ ਦਰਮਿਆਨ
ਤੇਜ ਪਾਲ ਕਬੱਡੀ ਪਾ ਰਿਹਾ ਹੈ। ਨਛੱਤਰ ਵੀਰ, ਬਲਦੇਵ ਵੀਰ, ਗੋਪੀ ਤੇ ਕਿੰਦਾ ਵੀਰ, ਵਾਹ ਪਿੰਡ ਵਾਲੇ ਯਾਰਾਂ ਦੇ ਯਾਰ ਚੱਲ ਕੇ ਆਏ ਐ। ਕਿੰਦਾ ਬੁੱਟਰ ਸਾਡਾ ਵੀਰ ਹੈ, ਪਹਿਲਵਾਨ ਗੁਰਪਿਆਰ ਸਿੰਘ ਦਾ ਸੁਪੁੱਤਰ। ਗੱਲਾਂ ਚੱਲੀਆਂ ਕਹਿੰਦੇ ਸੇਵੇ ਪਹਿਲਵਾਨ ਦੀਆਂ ਦੇ ਨਾਲ, ਪਰ ਸਾਹਮਣੇ ਕਾਰਜ ਮਸਤ ਗੜੀਆ।
ਲਓ ਇਸ ਵੇਲੇ ਮਹਾਂਵੀਰ ਕਾਲੀ ਇਸ ਕਤਰੇ ਵਾਲਾ, ਇਹ ਵੀ ਬਾਰਡਰ ਤੋਂ ਚੱਲ ਕੇ ਆਇਆ ਤੇ ਬਾਰਡਰ ਦੇ ਉੱਪਰ ਖੇਡਣ ਦੇ ਲਈ ਆਇਆ ਹੋਇਆ। ਲਓ ਸਾਹਮਣੇ ਇਸ ਵੇਲੇ ਦੁਨੀਆ ਦੇ ਮਹਿੰਗੇ ਮੁੱਲ ਦੇ ਖਿਡਾਰੀਆਂ ਦੇ ਵਿੱਚ ਨਾਮ। ਹਟ ਜੋ ਪਾਸੇ, ਹਟ ਜੋ ਪਾਸੇ। ਵਾਹ ਵੀ ਇਹ
ਵਾਹ ਵੀ ਫਰੰਦੀਪੁਰੀਆ। ਚੱਕ ਸਿਕੰਦਰ ਵਾਲਾ ਮਲਕੀਤ, ਵੱਡਾ ਮਾਨ ਸਨਮਾਨ ਸੋਨੇ ਦੇ ਕੈਂਠੇ ਦੇ ਨਾਲ ਘਰਿਆਲੇ ਦੇ ਖੇਡ ਮੇਲੇ ਤੇ ਹੋਇਆ ਹੈ। ਲਓ ਸਾਹਮਣੇ ਇੰਦਰਜੀਤ ਕੰਬੋਜ ਢਾਏ।
ਜੀਤ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਬੁੱਕਦਾ ਮਨਜੀਤ ਜਿਵੇਂ ਸ਼ੇਰ ਬੁੱਕੇ ਮੇਲੇ ਵਿੱਚ, ਮਿਲਿਆ ਮੋਟਰਸਾਈਕਲ ਇਹਨੂੰ ਪੰਜ ਵਾਰ ਦੇ ਮੇਲੇ ਵਿੱਚ। ਕਹਿੰਦੇ ਬੱਬੇ ਭਰਾ ਉਹਨਾਂ ਨੇ ਵੱਡਾ ਸਨਮਾਨ ਮੋਟਰਸਾਈਕਲ ਦੇ ਨਾਲ ਕੀਤਾ ਹੈ ਨੌਜਵਾਨ ਦਾ। ਲਓ ਇਸ ਵੇਲੇ ਕਬੱਡੀ ਪਾ ਕੇ ਨੌਜਵਾਨ ਵਾਪਸ। ਉਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ ਜੋ ਨੰਗਲ ਅੰਬੀਆਂ ਦੇ ਸੰਦੀਪ ਨੇ ਦਿੱਤਾ ਮਾਣ ਕਬੱਡੀ ਨੂੰ, ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ।
ਪਿਆਰ ਕਬੱਡੀ ਨੂੰ ਸੰਦੀਪ ਨੰਗਲ ਦੇਵ ਸਿੰਘ ਨੰਬਰਦਾਰ ਵਾਹ ਪਿੰਡ ਵਾਲੇ ਬਹੁਤ ਵੱਡੇ ਪਿਆਰ ਆਸ਼ੀਰਵਾਦ ਦੇ ਕੇ ਗਏ ਐ। ਰਵੀ ਢੰਡਾ ਵਾਲਿਆ ਵਾਲਿਆ ਵੱਡੇ ਮਾਨ ਸਨਮਾਨ ਹੋਣਗੇ, ਵੱਡੇ ਮਾਨ ਸਨਮਾਨ ਸਾਡਾ ਵੀਰ ਅਮਰੀਕਾ ਦੀ ਧਰਤੀ ਤੇ ਰਹਿੰਦੇ ਐ, ਉਹਨਾਂ ਵੱਲੋਂ ਕੀਤੇ ਜਾਣੇ ਐ। ਆਹ ਗੱਲਾਂ ਚੱਲਣਗੀਆਂ ਮੇਰੇ ਮਿੱਤਰੋ, ਪਰ ਤਿੰਨ ਜੱਫੇ ਲਾਉਣੇ ਪੈਣੇ ਆ। ਹਿਮਾਲਿਆ ਪਰਬਤ ਫਰੰਦੀ ਖਾਨ ਚੱਕ ਬੈਂਕ ਕਰਦੇ ਮੁੰਡੇ ਦੀ ਸਿਫਤ।
ਲਓ ਇਸ ਵੇਲੇ ਗੁੰਦਾ ਸੋਲ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਝਬਾਲ ਦਾ ਏਰੀਆ ਮੇਰੇ ਵੀਡੀਓ। ਲਓ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਵੱਲ ਵਧਦਾ ਹੋਇਆ। ਉਧਰ ਚੇਚੇ ਤੌਰ ਤੇ ਧੰਨਵਾਦ ਰਾਣਾ ਬਾਠ ਡਾਲੀ ਹੋਈ ਦੁਬਈ ਤੇ ਨਾਲ ਸਮੁੱਚੀ ਮੈਨੇਜਮੈਂਟ ਕਮੇਟੀ ਦਾ ਚੇਚੇ ਤੌਰ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗੱਡੀ ਆਸਟ੍ਰੇਲੀਆ ਵਾਲੇ ਭਰਾਵਾਂ ਵੱਲੋਂ, ਅਮਰੀਕਾ ਵਾਲੇ ਭਰਾਵਾਂ ਵੱਲੋਂ ਦਿੱਤੀ ਜਾਣੀ ਹੈ। ਬਾਕੀਪੁਰੀਆ ਗੁਰਦਾਸ ਕਬੱਡੀ ਪਾ ਰਿਹਾ।
ਏ ਬਾਕੀਪੁਰੀਆ ਗੁਰਦਾਸ ਸਮੇਂ ਕਬੂਤਰ ਦਾ ਚੇਲਾ, ਪਰ ਸਾਹਮਣੇ ਸੁੱਖ ਭੰਗਾਲੀਆ। ਉਹ ਟੱਕਰ ਚੋਟੀ ਦੀ ਲੱਗਦਾ ਜ਼ੋਰ ਫਿਰਦੀ ਹੋਈ ਬੱਲੇ ਬੱਲੇ। ਲੱਡੂ ਬਾਤ ਬਚਿੱਤਰ ਸਰਪੰਚ ਲਾਡੇ ਬਾਤ, ਇਹਨਾਂ ਵੀਰਾਂ ਨੂੰ ਸੱਚੇ ਪਾਤਸ਼ਾਹ ਸੁਪੁੱਤਰ ਦੀ ਦਾਤ ਬਖਸ਼ੀ ਤੇ ਅਗਲੇ ਸਾਲ ਆਰ ਨੇ ਦਾ ਖੁੱਲਾ ਖਾੜਾ ਲੱਗੇਗਾ।
ਭਰਾ ਵਰਗੇ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ। ਲਓ ਸਾਹਮਣੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਮੀਰੀਆ ਕੋਟੀਆ ਕਮਲ ਤਿਆਰ ਬਰ ਤਿਆਰ ਹੈ। ਗੱਲ ਚੱਲਦੀ ਹੈ ਮੇਰੇ ਵੀਰੋ ਸ਼ਹੀਦਾਂ ਸਿੰਘਾਂ ਦੀ, ਸ਼ਹੀਦ ਭਾਈ ਮਹਿਤਾਬ ਸਿੰਘ ਜੀਆਂ ਦੀ ਔਰ ਸ਼ਹੀਦ ਭਾਈ ਸੁੱਖਾ ਸਿੰਘ ਜੀਆਂ ਦੀ, ਕਿ ਰੋਂਦੀ ਕੁਰਲਾਉਂਦੀ ਬੇਗਮ ਦੇ ਖੁੱਲ ਕੇ ਵਾਲ ਗਲੇ ਵਿੱਚ ਪੈ ਗਏ ਤੇ ਸਿੰਘ ਬੜਾ ਤੇਜ਼ ਤਰਾਰ ਹੈ ਉਸਤਾਦਾ ਚੱਕ ਮੈਗ ਕਰਦੇ ਸੀ ਮੁੰਡੇ।
ਇਹ ਸੁਰ ਸਿੰਘ ਪਿੰਡ ਵਾਲਾ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਉਹ ਜਨਮ ਦੇਣ ਵਾਲੀ ਧਰਤੀ ਹੈ। ਤੇਜਪਾਲ ਸਿੰਘ ਰੇਡ ਪਾਉਣ ਲਈ ਵਧਿਆ ਹੋਇਆ ਹੈ। ਆਹ ਇਹਦੇ ਧੱਕੇ ਲੱਗਦਾ ਜ਼ੋਰ ਪਾਥ ਡੱਲ ਦੁਬਈ, ਜਿਨ੍ਹਾਂ ਵੀਰਾਂ ਵੱਲੋਂ ਅੱਜ ਦਾ ਇਹ ਲਾਈਵ ਦੀ ਸੇਵਾ ਨਿਭਾਈ ਗਈ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਪ੍ਰਧਾਨ ਜਗਤਾਰ ਸਿੰਘ ਜੀ ਖੁਸ਼ ਨੇ, ਡਾਕਟਰ ਨਛੱਤਰ ਸਿੰਘ ਹੋਣੀ, ਗੁਰਦੇਵ ਸਿੰਘ ਬੱਬੇ ਹੋਣੀ ਖੁਸ਼ ਨੇ। ਪਰ
ਪਿਆਰ ਬਰਦਾਰ ਚੋਲਾ ਸਾਹਿਬ ਦਾ ਏਰੀਆ, ਜਿਹੜੇ ਜਿਹੜੇ ਚੋਲਾ ਸਾਹਿਬ ਦੇ ਸੁਖਮਨ ਨੂੰ ਪਿਆਰ ਕਰਦੇ ਆ, ਮਾਝੇ ਵਾਲੇ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰ ਦੇਣੀ ਕਿ ਦੁਨੀਆ ਨੱਚਦੀ ਸੀ ਜਿਹਦੀ ਰੇਡ ਤੇ, ਮਾਣ ਕਰਦਾ ਅਮਰੀਕਾ ਜਿਹਦੀ ਖੇਡ ਤੇ, ਬੇਸ਼ੱਕ ਦੁਨੀਆ। ਇਸ ਵੇਲੇ ਮਹਾਵੀਰ ਕਾਲੀਏ ਸਕੱਤਰੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਵੱਲ ਵਧਦਾ ਹੋਇਆ, ਪਰ ਸਾਹਮਣੇ ਇਹ ਬੱਲੇ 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 ਬੱਲੇ, ਹੁਣ ਟੱਕਰ ਦੇਖਣ ਵਾਲੀ ਹੈ। ਗੁਰਦੇਵ ਕਬੱਡੀ ਪਾ ਰਿਹਾ।
ਹਾਂ, ਗੁਰਦੇਵ ਕਬੱਡੀ ਪਾ ਰਿਹਾ, ਸੰਗਤਾਂ ਪਿਆਰ ਦਿੰਦੀਆਂ। ਪੀਰ ਬਾਬਾ ਸੋਹਣੇ ਸ਼ਾਹ ਜੀ ਦੀ ਯਾਦ ਵਿੱਚ ਰੌਣਕਾਂ ਬਹਾਰਾਂ ਹਰ ਸਾਲ ਦੀ ਤਰ੍ਹਾਂ ਲੱਗੀਆਂ ਹੋਈਆਂ। ਇਹ ਟੱਕਰ ਫਿਰ ਚੋਟੀ ਦੀ ਉੱਖੜ ਦੇ ਪੈਰ ਇਹ ਸੰਗਤ ਪਿਆਰ ਦੇ ਰਹੀ ਹੈ, ਸੰਗਤ ਕਹਿ ਰਹੀ ਹੈ ਕਿ ਖੀਰਾ ਵਾਲੀਆ ਗੱਗੀ ਦੀ ਕਬੱਡੀ ਪਾਵੇਗਾ। ਸੋਨੀ ਛੰਨਾ ਵਾਲਾ, ਸੋਨੀ ਅੱਜ ਤਾਂ ਅਪਡੇਟ ਮੇਰਾ ਖਿਆਲ ਤੂੰ ਤਿਆਰ ਕਰ ਦਿੱਤੀ ਹੋਣੀ ਹੈ। ਅੱਜ ਵੀ ਕਿਤੇ ਗੱਲਾਂ ਚੱਲਣਗੀਆਂ, ਪਰ ਸਾਹਮਣੇ ਲੱਗਦਾ ਕਿ ਕਬੱਡੀ ਪਾ ਰਿਹਾ
ਲਓ ਇਸ ਵੇਲੇ ਹਰਿੰਦਰ ਸਿੰਘ, ਕੋਈ ਕਹਿੰਦਾ ਕੋਈ ਹਿੰਦਾ ਕਹਿੰਦਾ ਜ਼ਿਕਰ ਹੁੰਦਾ ਤੇ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਖੇਡ ਕਬੱਡੀ ਦੇ ਸੇਵਾਦਾਰ, ਖੇਡ ਕਬੱਡੀ ਦੇ ਮੈਸੀਆ ਕਹਿ ਸਕਦੇ ਆ, ਜਿਨ੍ਹਾਂ ਨੇ ਮਾਝੇ ਦੇ ਵਿੱਚ ਸਰਕਲ ਸਟਾਈਲ ਕਬੱਡੀ ਦਾ ਜਿਹੜਾ ਬੂਟਾ ਲਗਾਇਆ, ਢੇਰੀ ਵਾਲੀ ਕਬੱਡੀ ਤੋਂ ਚੱਕ ਕੇ ਆਹ ਸਰਕਲ ਸਟਾਈਲ ਕਬੱਡੀ ਦਾ ਜਿਹੜਾ ਬੂਟਾ ਮਾਝੇ ਦੇ ਵਿੱਚ ਮਹਾਂਪੁਰਸ਼ਾਂ ਨੇ ਲਾਇਆ, ਉਹਨਾਂ ਦੇ ਪਿੰਡ ਦਾ ਇਸ ਵੇਲੇ ਮੁੰਡਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ, ਘਰਿਆਲੇ ਵਾਲਾ ਬੁੱਗਾ, ਪਰ ਸਾਹਮਣੇ ਪੱਟੀ ਵਾਲਾ ਬਲਜੀਤ ਇਸ ਵੇਲੇ
ਪਿੰਡ ਹੈ। ਰੇਡ ਪਾਉਣ ਲਈ ਵਧਿਆ ਹੋਇਆ ਨਿਸ਼ਾਨ, ਚੱਕ ਨਹੀਂ ਕਰਦੇ ਮੁੰਡੇ ਦੀ ਸਿਫਤ।
ਲਓ ਇਸ ਵੇਲੇ ਗੁਰਲਾਲ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਹੁਣ ਵੇਖਾਂਗੇ ਵੀ ਗੋਰੀ ਵਰਗੇ, ਕਾਰਜ ਵਰਗੇ ਕੀ ਕਮਾਲ ਦਿਖਾਉਂਦੇ ਆ।
ਸਾਹਮਣੇ ਆ ਜਾਓ, ਜੁਗਰਾਜ ਵੀ ਆਇਆ ਹੈ, ਕੋਟ ਬੁੱਢੇ ਦੀ ਧਰਤੀ ਦਾ ਸਾਡਾ ਸਤਿਕਾਰ ਤੇ ਯੋਗ ਵੀਰ। ਅੱਜ ਵੱਡੀਆਂ ਗੱਲਾਂ ਨੇ। ਲਓ ਸਾਹਮਣੇ ਮੁੰਡਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ, ਸੁਰਜਨ ਸਿੰਘ ਢਿੱਲੋਂ ਢੋਲਣ ਵਾਲਾ। ਫੇਰ ਪਾਉਣ ਦੇ ਲਈ ਤੇਜਪਾਲ ਤੇ ਬੋਲ ਸਾਡੇ ਨਿਸ਼ਾਨ ਵੀਰ ਦੇ।
ਉਧਰਲੇ ਬੰਨੇ ਸੁਰਜਨ ਢਿੱਲੋਂ ਢੋਲਣ ਵਾਲੇ ਭਰਾ ਦਾ ਜ਼ਿਕਰ ਹੋਇਆ 2021 ਦੇ ਵਿੱਚ ਤੇ 2022 ਦੇ ਵਿੱਚ, ਮੈਨੂੰ ਅੱਜ ਵੀ ਯਾਦ ਹੈ ਲਹਿੰਦੇ ਪੰਜਾਬ ਪਾਕਿਸਤਾਨ ਦੇ ਵਿੱਚ ਬੋਲ ਬੋਲਣ ਦਾ ਜਿਹੜਾ ਮੌਕਾ ਸੁਰਜਨ ਢਿੱਲੋਂ ਢੋਲਣ ਵਾਲੇ ਨੂੰ ਮਿਲਿਆ ਸੀਗਾ। ਲਓ ਇਸ ਵੇਲੇ ਤੇਜਪਾਲ ਕਬੱਡੀ।
ਦੀ ਗਰਾਊਂਡ ਰੌਣਕਾਂ ਬਹਾਰਾਂ ਬਾਰਡਰ ਦੇ ਘੇਰਿਆਂ 'ਚ ਲੱਗੀਆਂ ਹੋਈਆਂ ਹੈ। ਅੱਜ ਲਹਿੰਦੇ ਪੰਜਾਬ ਵਾਲੇ ਕਹਿੰਦੇ ਹੋਣੇ ਆ ਕਿ ਅੱਜ ਬਾਬੇ ਸੋਹਣੇ ਸ਼ਾਹ ਜੀ ਦੀ ਯਾਦ ਵਿੱਚ ਇਹ ਸੋਹਣਾ ਸੱਭਿਆਚਾਰ ਮੇਲਾ ਤੇ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਹਿਮਾਲੀ 16 ਤੇ 17 ਜਿਹੜੀ ਮਾਰਚ ਹੈ, ਪਿੰਡ ਭਾਊਵਾਲ ਦੀ ਧਰਤੀ ਤੇ ਵੱਡੀਆਂ ਰੌਣਕਾਂ ਬਹਾਰਾਂ ਹੋਣਗੀਆਂ। ਭਾਊਵਾਲ ਦੀ ਧਰਤੀ ਤੇ 16 ਤੇ 17 ਮਾਰਚ ਭਾਊਵਾਲ ਦੀ ਧਰਤੀ ਤੇ ਵੱਡੀਆਂ ਰੌਣਕਾਂ ਬਹਾਰਾਂ ਹੋਣਗੀਆਂ। ਪਰ ਬਾਊ, ਨਵੇਂ ਪਿੰਡ ਵਾਲਾ ਬਾਊ ਇਸ ਵੇਲੇ ਰੇਡ ਪਾ ਰਿਹਾ, ਟੱਕਰ ਫਰੰਦੀਪੁਰੀਏ ਗੋਪੀ ਦੇ ਨਾਲ। ਹਰਜੋ ਪਾਸੇ, ਹਰਜੋ ਪਾਸੇ, ਹਾਂ ਬੱਲੇ ਬੱਲੇ ਹੁੰਦੀ ਹੋਈ ਖੇਡ ਦੇ ਮੈਦਾਨ ਵਿੱਚ ਨੰਬਰ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਨਿਸ਼ਾਨ, ਚੱਕ ਨਹੀਂ ਕਰਦੇ ਮੁੰਡੇ ਦੀ ਸਿਫਤ।
ਲਓ ਇਸ ਵੇਲੇ ਗੁਰਦੇਵ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸੁਰ ਸਿੰਘ ਦੀ ਧਰਤੀ ਮਹਾਂਪੁਰਸ਼ਾਂ ਦੀ ਨਗਰੀ ਹੈ। ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਓਏ, ਪਰ ਸਾਹਮਣੇ ਭੱਜ ਭੱਜਦਾ ਨੂੰ ਇੱਕੋ ਜਿਹੇ ਬਾਹਰ ਮਿੱਤਰੋ, ਇਹਦੇ ਗੱਲ ਨਾਲ ਤਿੰਨ ਵਾਲੀਆ ਗੋਰੀ ਇਸ ਵੇਲੇ ਵੱਡੀ ਕੋਸ਼ਿਸ਼ ਕਰਦਾ, ਲਾ ਪਾਉ ਜਫਾ ਕਿ ਨਹੀਂ, ਗੱਲ ਸਮੇਂ ਦੀ ਹੈ ਮੇਰੇ
ਤੇਰੇ ਦੋ ਜੱਫਿਆਂ ਉੱਪਰ ਅਮਰੀਕਾ ਵਾਲੇ ਭਰਾ ਕਹਿੰਦੇ ਆ, ਸਾਡੇ ਵੀਰ ਗੁਰਦਾਸ ਅਮਰੀਕਾ ਵਾਲਾ ਕਹਿੰਦਾ ਰਾਣਾ ਢੰਡਾ ਵਾਲਾ ਜੇਕਰ ਦੋ ਜੱਫੇ ਲਾ ਦੇਵੇ ਤਾਂ 1000 ਦੇ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਪਰ ਸੰਮਾ ਕਬੂਤਰ ਜੀ ਕੀ ਫੈਸਲੇ ਆ, ਕੀ ਫੈਸਲੇ ਕਿਆ
ਡੱਲ ਦੁਬਈ ਵਾਲਾ ਸਾਡਾ ਵੀਰ ਤੇ ਸੰਮਾ ਭਲਵਾਨੀ ਵੱਡੇ ਪਿਆਰ ਦੋਨਾਂ ਬੁਲਾਰਿਆਂ ਦੇ ਲਈ ਪੁੱਜਦਾ ਕੀਤਾ ਗੁਰਦੇਵ ਬਾਠ ਡੱਲ ਯੂਏ ਦੁਬਈ ਸਾਡਾ ਨਾਮ। ਪਰ
ਸਾਹਿਬ ਦੀ ਧਰਤੀ ਤੇ ਵੱਡਾ ਜਿਹੜਾ ਖੇਡ ਮੇਲਾ ਹੋਵੇਗਾ, ਸ਼ਹਿਰ ਸ੍ਰੀ ਗੁਰੂ ਅਮਰਦਾਸ ਜੀ ਦੀ ਯਾਦ ਵਿੱਚ ਵੱਡੀਆਂ ਰੌਣਕਾਂ ਬਹਾਰਾਂ ਹੋਣਗੀਆਂ। ਬਾਬਾ ਭੀਮਾ ਜੀ ਸੱਦੇ ਦੇ ਰਹੇ, ਬਾਬਾ ਭੀਮ ਸਿੰਘ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਵੱਡੀਆਂ ਗੱਲਾਂ। ਪਰ ਹਰਜੀਤ ਪੱਟੀ ਵਾਲਾ, ਵਾਹ ਵੀ ਪੱਟੀ ਵਾਲਾ, ਹੋ ਸਾਹਮਣੇ ਲਾਚੋ।
ਇਸ ਵੇਲੇ ਗੁਰਲਾਲ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਜਦੋਂ ਗੁਰਲਾਲ ਕਬੱਡੀ ਪਾਉਂਦਾ ਇੰਜ ਲੱਗਦਾ ਵੀ ਜਿਵੇਂ ਚੋਲਾ ਸਾਹਿਬ ਦਾ ਸੁਖਮਨ ਫਿਰ ਤੋਂ ਇਹਨਾਂ ਗਰਾਊਂਡਾਂ ਦੇ ਵਿੱਚ ਆਇਆ ਹੋਵੇ। ਪੰਜਾਬ ਦੇ ਵਿੱਚ ਵੱਡਾ ਜਿਹੜਾ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਜਾਵੇਗਾ, 2 ਲੱਖ ਦੇ ਪ੍ਰਾਈਜ਼ ਵਾਲਾ ਕਰਵਾਇਆ ਜਾਵੇਗਾ। ਲਓ ਇਸ ਵੇਲੇ ਬੁੱਗਾ ਘਰਿਆਲੇ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ। ਔਰ ਬ੍ਰਹਮ ਗਿਆਨੀ ਬਾਬਾ ਮੁਰਾਰੀ ਦਾਸ ਜੀ ਕਬੱਡੀ ਕਲੱਬ ਰਾਜੋ ਕਹਿੰਦੇ ਨੰਬਰ ਨੇ 23 ਸਾਡੇ
ਨੰਬਰ ਹਰਜੀਤ ਦੇ 21 ਤੇ 23।
ਐਲਾਨ ਕਰ ਦਿੱਤੇ ਆ। ਸਾਡਾ ਜਸ ਵੀਰਾ ਰੋਵਣ ਸੰਧੂ, ਸਰਪੰਚ ਬਚਿੱਤਰ ਸਿੰਘ ਜੀ ਲੱਡੂ ਬਾਠ, ਜੇ ਗੁਰੂ ਮਹਾਰਾਜ ਉਹਨਾਂ ਨੂੰ ਸੁਪੁੱਤਰਾਂ ਦੀ ਦਾਤ ਬਖਸ਼ੇ ਤੇ ਆਰ ਨੈਦਰ ਅਗਲੇ ਸਾਲ ਖੁੱਲ੍ਹਾ ਅਖਾੜਾ ਲੱਗੂਗਾ। ਲਓ ਕਹਿੰਦੇ ਕਮਲ ਇਧਰਲੇ ਪਾਸੇ ਕਮਲਾ ਮੀਰਾ ਕੋਟ ਦੀ ਧਰਤੀ ਦਾ, ਪਰ ਕਹਿੰਦੇ ਦੂਜੇ ਪਾਸੇ ਸੁੱਖ ਭੰਗਾਲੇ ਵਾਲਾ, ਉਹ ਟੱਕਰ ਕਹਿੰਦੇ ਬਰਾਬਰ ਦੀ ਚੱਲ ਰਹੀ ਆ ਫਰੰਦੀਪੁਰ ਕੇ।
ਸਾਡੇ ਵੀਰ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਆ, ਸਾਡੇ ਵੀਰ ਨਛੱਤਰ ਹੁਣੀ, ਕਿੰਦੇ ਹੁਣੀ, ਬਲਦੇਵ ਹੁਣੀ, ਗੋਪੀ ਹੁਣੀ, ਵਾਹ ਪਿੰਡ ਵਾਲੇ ਸਤਿਕਾਰ ਦੇ ਯੋਗ ਵੀਰ ਨੇ ਤੇਜਪਾਲ ਤੇ
ਕਿਰਪਾ ਹੋ ਜਾਵੇ। ਇਹ ਵੀ ਖੇਡੇ ਕਿਸੇ ਕੰਟਰੀ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ, ਇਹ ਵੀ ਰਿਜ਼ਰਵ ਕਰਦਾ ਨੌਜਵਾਨ। ਲੈ ਨਵੇਂ ਪਿੰਡ ਕੇ ਬਾਊ ਦੀ ਪਈ ਹੋਈ ਰੇਡ, ਚਾਰ ਖਿਡਾਰੀ ਤਿਆਰ ਨੇ। ਸਰਦੂਲ ਸਿੰਘ ਮੱਲੀ ਦਾ ਪੁੱਤਰ ਪਰਲੀ ਕੰਨੀ ਫਰੰਦੀਪੁਰੀਆ ਗੋਪੀ ਲੱਗਾ ਹੋਇਆ, ਗੂੜੀਆਂ ਰਿਸ਼ਤੇਦਾਰੀਆਂ ਨੇ। ਸਾਡਾ ਕਹਿੰਦੇ ਰਾਣਾ ਬਾਠ ਡੱਲ ਪਿੰਡ ਵਾਲਾ ਜਗਰੂਪ ਵੀ ਹੋਣਾ ਦੇ ਨਾਲ। ਲਓ ਕਬੱਡੀ ਪਈ ਸੀ ਮੇਰੇ ਮਿੱਤਰੋ ਤੇ ਨੰਬਰ ਨਵੇਂ ਕਾਲਜੇ ਦੀ ਪਹਿਲੀ ਵਾਂਗੂ ਡਾਕ ਖੜਕੂ ਇੰਦਰਜੀਤ ਨੌਜਵਾਨ ਚੋਲਾ ਸਾਹਿਬ ਤੇ ਕੰਬੋਹ ਢਾਏ ਵਾਲਾ ਦੋ ਪਿੰਡ ਮਸ਼ਹੂਰ ਕੀਤੇ ਆ। ਲਓ ਖੇਡ ਮੈਦਾਨ ਵਿੱਚ ਸਰਹਾਲੀ ਦੇ ਲਾਗੇ ਪਿੰਡ ਆ ਮੁੰਡੇ ਦਾ, ਇੰਦਰਜੀਤ ਦੀ ਪਈ ਹੋਈ ਰੇਡ, ਚਾਰ ਖਿਡਾਰੀ ਤਿਆਰ ਨੇ ਕਾਰਜ।
ਰਿਹਾ ਹੈ। ਕਿਸੇ ਨੇ ਲਾਈਆਂ ਨਾ ਤੋੜ ਨਿਭਾਈਆਂ, ਪਈਆਂ ਜੁਦਾਈਆਂ ਨਾ ਜਾਨ ਭੁਲਾਈਆਂ, ਇਸ਼ਕ ਦੀਆਂ ਮਾਰਾਂ ਬੜੇ ਦੁੱਖ ਝੱਲੇ ਵਟਾ ਕੇ ਛੱਲੇ। ਉੱਤੋਂ ਕੋਈ ਸੁੱਟਦਾ ਜਿਹਦਾ ਦਿਲ ਟੁੱਟਦਾ ਤੇ ਉਹੀਓ ਜਾਣੇ, ਕਿਉਂਕਿ ਭੁੱਲਣੇ ਬੜੇ ਔਖੇ ਨੇ। ਜੁੰਡੀ ਦੇ ਯਾਰ ਤੇ ਪਹਿਲਾ ਪਿਆਰ ਕਿਸੇ ਨਾਲ ਖਾਰ ਤੇ ਪਿੰਡ ਪੁਰਾਣੇ, ਇਹ ਗੀਤਾਂ ਵਿੱਚ ਗੱਲਾਂ ਹਰਭਜਨ ਡੱਲ ਵਾਲੇ ਭਰਾ ਨੇ ਕੀਤੀਆਂ। ਲਓ ਸਾਹਮਣੇ ਹਰਿੰਦਰ ਹਿੰਦਾ ਸੋਲ ਪਿੰਡ ਵਾਲੇ ਤੇ ਦੁੱਲਾ, ਇਹ ਸਰਪੰਚਾਂ ਦਾ ਮੁੰਡਾ ਬਹਿ ਗਿਆ ਢਾਹ ਕੇ ਹਿੱਕ ਤੇ, ਤਾੜੀ ਮਾਰੋ ਪਿਆਰੀ।
ਇਹ ਕਹਿੰਦੇ ਰੇਸ਼ਮਾ ਪਹਿਲਵਾਨ ਦਾ ਪੁੱਤਰ ਮੇਰੇ ਮਿੱਤਰੋ, ਖੇਡ ਮੈਦਾਨ ਵਿੱਚ ਕਬੱਡੀ ਪਾਉਣ ਲਈ ਬੂਟਾ ਘਰਿਆਲੇ ਵਾਲਾ ਵਧਿਆ ਹੋਇਆ। ਚਾਰ ਖਿਡਾਰੀ ਤਿਆਰ ਨੇ। ਆਉਣ ਵਾਲੇ ਦਿਨਾਂ ਵਿੱਚ ਧੰਨ ਧੰਨ ਪੀਰ ਬਾਬਾ ਸ਼ੇਰ ਸ਼ਾਹ ਵਲੀ ਜੀ ਦਾ ਮੇਲਾ 27 ਤਰੀਕ ਨੂੰ।
ਤੇ Gaggi Khiranwali ਵਾਲੇ ਦਾ ਅੱਜ ਵੱਡਾ ਸਨਮਾਨ ਵੱਡੇ ਸ਼ਾਨਦਾਰ ਕੱਪਾਂ ਦੇ ਨਾਲ ਕੀਤਾ ਜਾਵੇਗਾ। ਸ਼ਿਕਾਰੀ ਗਰੁੱਪ ਬੱਲੇ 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 ਆ ਬੱਲੇ ਬੱਲੇ, ਉਹ ਪਿਆਰ ਪਿਆਰ ਨਾਲ ਪਿਆਰ, ਬੱਲੇ।
ਏ ਬੱਲੇ ਬੱਲੇ ਬੱਲੇ, ਕੱਢ ਕੇ ਡਾਕਣ ਦੇ ਜਾਫੀ ਮੋੜੇ ਅੜ ਅੜ ਕੇ ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ। ਰਾਜੇ ਖੇਲੇ ਕਿੱਟ ਕਿੱਟ ਬਹਿ ਗਈ ਧਰਤੀ ਤੇ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ। ਲੈ ਵੀ ਨੌਜਵਾਨ, ਇੱਕ ਵਾਰੀ ਛੰਨਾ ਵਾਲਿਆ ਤੂੰ ਵੀ ਕੈਮਰੇ 'ਚ ਬੰਦ ਕਰ ਲਾ ਸੋਨੀ ਵੀਰ।
ਅਰੇ ਅਮਰੀਕਾ ਵਾਲੇ ਗੁਰਦਾਸ ਦਾ ਚਹੇਤਾ ਰਾਣਾ ਤੇ ਸਾਹਮਣੇ ਕਵਲੀ ਡੇਰਾ ਬਾਬਾ ਨਾਨਕ ਦੀ ਧਰਤੀ ਦਾ। ਕਦੇ ਡੇਰਾ ਬਾਬਾ ਨਾਨਕ, ਕਦੇ ਗੱਲ ਚੱਲਦੀ ਮੀਰਾ। 19 ਤਰੀਕ ਨੂੰ ਦਿਆਲਪੁਰੇ ਦੀ ਧਰਤੀ ਤੇ ਵੱਡੀਆਂ ਰੌਣਕਾਂ ਬਹਾਰਾਂ ਹੋਣਗੀਆਂ। 21 ਮਾਰਚ ਨੂੰ ਲਾਖਣੇ ਦੀ ਧਰਤੀ ਤੇ ਪਿਆਰੀ ਸਾਧ ਸੰਗਤ ਜੀ ਵੱਡਾ ਧਾਰਮਿਕ ਜੋੜ ਮੇਲਾ ਤੇ ਖੇਡ ਮੇਲਾ ਹੋਵੇਗਾ। ਪਰ ਟੱਕਰ ਸਾਹਮਣੇ ਕਾਰਜ ਮਸਤ ਗੜੀਆ ਤੇ ਤੇਜ ਪਾਲ।
ਟੀਵੀ ਦੇ ਜਰੀਏ ਪ੍ਰੈਸ ਵੀਰ ਹੋਣੀ ਪੂਰੀ ਦੁਨੀਆ ਵਿੱਚ ਲਾਈਵ ਕਰ ਰਿਹਾ। ਨਵੇਂ ਪਿੰਡ ਦੇ ਬਾਊ ਦੀ ਪਈ ਰੇਡ, ਚਾਰ ਖਿਡਾਰੀ ਤਿਆਰ ਨੇ। ਹੱਦਾਂ ਸਰਹੱਦਾਂ ਦੀ ਗੱਲ ਆ, ਗੱਲ ਕਰੇ ਦੀ ਵੱਡਾ ਸ਼ੋਰ ਫਰੰਦੀਪੁਰੀਆ gopi Frandipuria.
ਹਰ ਜੋ ਪਾਸੇ ਲੱਗਦਾ ਯੋ।
ਉਹ ਫਰੰਦੀਪੁਰੀਆ ਮੇਲਾ ਬਣਾ ਗਿਆ, ਦੁਨੀਆ ਨੱਚਣ ਲਾ ਗਿਆ, ਉਹ ਸਿਰੇ ਦਾ ਜੱਫਾ ਲਾ ਗਿਆ। ਕਰਵਾ ਦਿੱਤੀ ਆ। ਇੰਦਰਜੀਤ ਫੇਰ ਆ ਗਿਆ ਕਿ ਇੱਕ ਮਜਾਜਨ ਹੱਥ ਰੱਖਦੀ ਸੱਜੇ ਮੋਢੇ ਤੇ, ਦੂਜਾ ਹੱਥ ਰੱਖ ਪੈਂਦੀ ਖੱਬੇ ਗੋਡੇ ਤੇ। ਵੇ ਤੈਨੂੰ ਰਾਹ ਜਾਂਦੇ ਨੂੰ ਨਾ ਸਾੜਿਆ, ਤੂੰ ਕੀ ਜਾਣੇਗਾ? ਤੇਰੀ ਹਿੱਕ ਤੇ ਦੀਵਾ ਨਾ ਬਾਲਿਆ, ਤੂੰ ਕੀ ਜਾਣੇਗਾ?
ਚਲੋ ਮੁੰਡੇ ਪਿੰਡ ਵਾਲੇ ਹੋ ਮੂਹਰੇ ਜਾਂ ਕਹਦੇ ਮਾਰਨੀ ਵਾਲੇ ਮੰਨੂ ਨੂੰ, ਜੇਕਰ ਮੰਨੂ ਪਾਕਿਸਤਾਨੀ ਜੱਫਾ ਲਾ ਦੇਵੇ, ਅਮਰੀਕਾ ਵਾਲਾ ਗੁਰਦਾਸ ਕਹਿੰਦਾ ਪਰ ਆਹ ਜੱਫੇ ਉੱਪਰ ਵੀ ਮਾਇਆ ਲੱਖ ਵਰਗਾ ਆ ਮੁੰਡੇ ਦਾ ਕਾਰਜ ਵਾਲਾ ਜਾਂ ਹੈਪੀ ਵਾਲਾ ਬਾਡੇ ਹੈ।
ਮਾਰ ਕੇ ਜੇਬ ਚ ਪਾ ਲਾ।
ਇਹ ਹੈ ਹਰਿੰਦਰ ਹਿੰਦਾ ਸੋਲ ਪਿੰਡ ਵਾਲਾ ਬਾਡੇ ਬੋਏ, ਰੇਡ ਪਾਉਣ ਲਈ ਵਧਿਆ ਹੋਇਆ, ਪਰ ਗੌਰੀ ਟੰਮੋਵਾਲ ਕੀ
ਸੰਧੂ ਅੰਮੀ ਸ਼ਾਹ ਤੇ ਸਰਦਾਰ ਕਾਰ ਸਿੰਘ ਸਰਪੰਚ ਅੰਮੀ ਸ਼ਾਹ ਦੇ ਪੋਤਰੇ ਲਈ ਧੰਨਵਾਦ ਕਰਾਂਗੇ। ਵਿਕਾਸ
ਉਧਰ ਵੱਡੇ ਸਨਮਾਨ ਹੋਣਗੇ ਜਗਤਾਰ ਸਿੰਘ ਬੇਲਾ ਭਰ ਜੋਬਨ ਤੇ ਹੈ।
ਉਧਰ ਬਾਬਾ ਢੀਂਡੇ ਸ਼ਾਹ ਜੀ ਦੇ ਸੇਵਾਦਾਰ ਨੇ ਰਾਣਾ ਦਵਾਈ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ। ਬਾਈ ਗੁਰਦਾਸ ਹੋਣੀ ਕਹਿੰਦੇ ਅੰਮੀ ਸ਼ਾਹ ਵਾਲੇ ਵੀ ਕਿੰਨੇ ਮਾਰੇ ਗੱਫੇ?
ਦੋ ਰਾਉਂਡ 500 ਦਿੱਤਾ ਜਾਣਾ, 500 ਦੇ ਮਾਨ ਸਨਮਾਨ ਹੋਣਗੇ। ਚਾਰ ਖਿਡਾਰੀ ਤਿਆਰ ਨੇ, ਕਬੱਡੀ ਪਈ ਹੋਈ ਆ। ਧੰਨ ਬਾਬਾ ਸੋਹਣੇ ਸ਼ਾਹ ਦੀ ਧਰਤੀ ਆ ਕਿ ਅਸੀਂ ਭੰਨ ਦਿੰਦੇ ਮਲਕ ਮਜਾਜਾਂ ਦੀ, ਸਾਨੂੰ ਲੋੜ ਨਹੀਂ ਤਾਕਤਾਂ ਤਾਜਾਂ ਦੀ, ਰੱਖ ਸਾਂਭ ਕੇ ਤੂੰ ਆਪਣੀ।
ਮੇਲਾ ਸਫਲ ਹੈ। ਧੰਨ ਧੰਨ ਪੀਰ ਬਾਬਾ ਢਿੰਡੇ ਸ਼ਾਹ ਜੀ ਦੀ ਯਾਦ ਵਿੱਚ ਵੀ ਸਾਡੇ ਬਲਵਿੰਦਰ ਵੀਰ ਹੁਣੀ ਕਹਿੰਦੇ ਆ।
ਦੇ ਕੰਮ ਦੇ ਪਰਵਾਨੇ ਧਰਤੀ ਆ। ਉਧਰ ਸਾਡੇ ਫੌਜੀ ਵੀਰ ਵੀ ਆਏ ਆ, ਉਹ ਵੀ ਆਨੰਦ ਮਾਣਦੇ ਚੱਲਦੇ ਮੈਚ ਦਾ। ਵੇਖ ਬਾਈ ਨੌਜਵਾਨਾਂ, ਇਧਰਲੇ ਪਾਸੇ ਤਰਸੇਮ ਸਾਡਾ ਵਪਾਰੀ ਵੀਰ ਰਾਜਪੁਰ ਪਿੰਡ ਵਾਲਾ, ਢਿੱਲੋਂ ਢੋਲਣ ਵਾਲਾ ਭਰਾ ਪੁੱਜਿਆ। ਨਜ਼ਾਰੇ ਬੱਝੇ ਪਏ ਆ ਕਿ ਛੜੀਆਂ ਕੌਮਾਂ ਦੇ ਵਿੱਚ ਜੰਗਾ, ਲਾਲੀ ਕਿਵੇਂ ਵਿਖਾਈ ਰੰਗਾ।
ਤੇਜਪਾਲ ਸਿੰਘ ਕਬੱਡੀ ਪਾ ਰਿਹਾ ਹੈ, ਡਾਕਟਰ ਜੰਡਿਆਲੇ ਵਾਲਾ ਇੱਕ ਕੰਨੀ ਦੇ ਆਏ। ਲਓ ਸਾਹਮਣੇ ਕਾਰਜ ਮਸਤਗੜੀਆ ਤੇ ਦੁੱਲਾ ਗਲਾਲੀਪੁਰੀਆ, ਸਰਪੰਚਾਂ ਦਾ ਮੁੰਡਾ। ਏ ਜੱਫਾ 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 ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ ਬੱਲੇ, ਪਰ ਮੈਨੂੰ ਲੱਗਦਾ ਤੇਜਪਾਲ ਹੁਣ ਮੁਸ਼ਕਲ ਹੈ। ਇਹ ਸਾਹਮਣੇ ਵੀਰ ਦਾ ਸਮਾਂ ਲੱਗਦਾ ਜ਼ੋਰ ਤੇ ਦੁੱਲਾ ਗਲਾਲੀਪੁਰੀਆ।
ਪਰਮਾਤਮਾ ਪੁੱਤਰ ਦੀ ਦਾਤਾ ਬਖਸ਼ਣ ਤੇ ਆ ਨਜ਼ਰਾਂ ਖੁੱਲਾ ਖਾੜਾ ਲੱਗੂ ਕਿ ਕੋਨੇ ਕੋਨੇ 'ਚ ਵਸਦਾ ਗੱਭਰੂ, ਪੱਥਰ ਨੂੰ ਮਾਰੇ ਯਾਰ ਕੁੜੇ, ਬੰਦਾ ਬੰਦੇ ਕੋਲੋਂ ਮਾਰਿਆ ਮਰਦਾ, ਮਾਰੇ ਨਾ ਕਰਤਾਰ ਕੁੜੇ। ਆ ਮੈਂ ਤਾਂ ਗੱਲਾਂ ਨਾਲ ਨਹੀਂ ਸਰਨਾ, ਫਿਰ ਤੇਰੇ ਚਰਨੇ ਛਿੱਕੇ ਆ, ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ।
ਲਾਡਾ ਬਾਠ, ਇਹ ਸਾਡੇ ਵੀਰ ਨੇ ਰੋਬਰਟ ਸੰਧੂ ਵੀਰ ਹੋਣਾਂ ਨੇ ਇਹ ਐਲਾਨ ਕਰ ਦਿੱਤੇ ਆ। ਸੱਚੇ ਪਾਤਸ਼ਾਹ ਆਸਾਂ ਮੁਰਾਦਾਂ ਪੂਰੀਆਂ ਕਰੇ, ਪਰ ਸਾਹਮਣੇ ਵਾਹ ਵੀ
ਖਾਕੀ ਸ਼ਨਾ ਵੱਡਾ ਮੇਲਾ ਹੁੰਦਾ ਆ। ਹਿੰਦੇ ਸੋਲ ਦੀ ਪਈ ਹੋਈ ਰੇਡ, ਨੰਬਰ ਰੇਡ
ਚਲਾ। ਹੁਣ ਗੱਲਾਂ ਚੱਲਦੀਆਂ ਮੇਰੇ ਮਿੱਤਰੋ, ਇੰਸਟਾ ਦੇ ਚਰਚੇ ਹੁੰਦੇ ਆ। ਲੋਕਾਂ ਨੇ ਰੀਲਾਂ ਦੀ ਰੇਲ ਬਣਾ ਦਿੱਤੀ ਹੈ, ਲੋਕਾਂ ਨੇ ਰੀਲਾਂ ਦੀ ਰੇਲ ਬਣਾ ਦਿੱਤੀ ਹੈ। ਔਰ ਸਾਹਮਣੇ ਵੱਡਾ ਫੇਰ ਰੇਡ ਤੋਂ ਲਈ ਵਧਿਆ ਹੋਇਆ ਮੇਰੇ ਮਿੱਤਰੋ। ਹੁਣ ਦੇਖਾਂਗੇ ਫਰੰਦੀਪੁਰੀਆ ਗੋਪੀ ਵੀ ਤਿਆਰ। ਵਾਹ ਵੀ ਗੁੱਗਿਆ, ਗੁੱਗਿਆ ਟੱਚ ਲਾਉਣਾ ਪੈਣਾ ਸਾਈਡ ਨੂੰ ਦੇਖਦੇ ਹਰ ਪਾਸੇ, ਦੂਜੇ ਪਾਸੇ ਸੁੱਖ ਭੰਗਾਲੇ ਪਿੰਡ ਵਾਲਾ। ਇਹ ਟੱਕਰ ਦੀ ਕਰਨਾ ਕੋਸ਼ਿਸ਼ ਹੁੰਦੀ ਹੋਈ ਬੱਲੇ ਬੱਲੇ, ਭਰ ਲਿਆ ਕਲਾਵਾ, ਪਰ ਨੰਬਰ ਤਾਂ
ਉਧਰ ਮੇਲਾ ਪੀਰਾਂ ਫਕੀਰਾਂ ਦਾ, ਸਾਹਮਣੇ ਚਾਰ ਖਿਡਾਰੀ ਤਿਆਰ ਨੇ ਕਿ ਮੈਂ ਕਮਲੀ ਕੀ ਜਾਣਾ ਰੌਂਗਿਆ ਯਾਰ ਦੀਆਂ, ਤੂੰ ਮਾਰੀ ਹੋਈ ਦਾ ਤਾਰ ਨਹੀਂ ਲੱਗਦਾ ਯਾਰ ਬਿਨਾ।
ਓ ਗੱਗੀ ਆ ਗਿਆ।
ਵੀਰਾ ਵਰਗਾ
ਇਧਰ ਬਾਬਾ ਜੀ ਕਹਿੰਦੇ ਮੋਟਰਸਾਈਕਲ ਚੁੱਕਿਆ ਗਿਆ ਤੇ ਗੱਗੀ ਖੀਰਾਵਾਲ ਤੇ ਢੰਡਾ ਵਾਲਾ ਰਾਣਾ।
ਅਮਰ ਅਮਰ
ਆਓ ਸਾਹਮਣੇ ਨੰਬਰ ਰੇਡੂ ਬੱਬੂ ਆਦੀ, ਮਨਦੀਪ ਬੱਬੂ ਆਦੀ ਜੀ ਵੱਲੋਂ ਵੱਡੇ ਪਿਆਰ ਨੇ, ਵੱਡੇ ਅਸ਼ੀਰਵਾਦ ਨੇ।
ਚੱਲ ਬਾਈਆ।
ਇੱਕ ਬਾਬਾ ਕਹਿੰਦਾ ਮੇਰਾ ਮੋਟਰਸਾਈਕਲ ਚੁੱਕਿਆ ਗਿਆ ਹੈ, ਪਰ ਮੈਨੂੰ ਲੱਗਦਾ ਕਿਸੇ ਨੇ ਭੁਲੇਖੇ ਨਾਲ ਖੜਿਆ ਹੋਵੇ ਤੇ ਭਰਾ ਮੇਰੇ ਖਿਆਲ ਇਹ ਨੰਬਰ ਹੈ, ਜੇ ਕਿਸੇ ਨੇ ਭੁਲੇਖੇ ਨਾਲ ਖੜਿਆ ਹੈ।
ਉਧਰ ਰਾਣੇ ਢੰਡਾ ਵਾਲੇ ਦਾ ਦੋ ਜੱਫੇ ਗੁਰਦਾਸ ਅੰਮੀ ਸ਼ਾਹ ਅਮਰੀਕਾ ਵੱਲੋਂ 500 ਦੇ। ਮਾੜਾ ਮਾੜਾ ਪਿੱਛੇ ਨੂੰ ਹੋ ਜਾਓ, ਮਾੜਾ ਮਾੜਾ ਪਿੱਛੇ ਨੂੰ ਹੋ ਜਾਓ। ਇਧਰਲੇ ਪਾਸੇ ਫਰੰਦੀਪੁਰ ਗੋਪੀ ਫੇਰ ਕੋਸ਼ਿਸ਼ ਕਰਦਾ ਨੰਬਰ ਇਧਰ, ਮਾੜਾ ਮਾੜਾ ਪਿੱਛੇ ਨੂੰ ਹੋ ਜਾਓ।
ਮੈਨੂੰ ਲੱਗਦਾ ਟੱਚ ਲਾਉਣਾ ਪੈਣਾ। ਪਿੱਛੇ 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 ਹੱਥ ਜਾਓ
ਕੱਲ ਕਹਿੰਦੇ ਲਹਾਰੇ ਰੌਣਕਾਂ ਲਾਈਆਂ, ਅੱਜ ਰੌਣਕਾਂ ਕਹਿੰਦੇ dall ਪਿੰਡ ਵਿੱਚ।
ਅੱਜ ਰੌਣਕਾਂ ਜੱਗ ਜੀਤ ਭਰਾ ਕੇ ਪਿੰਡ ਲੱਗੀਆਂ ਹੋਈਆਂ। ਆਓ ਸਾਹਮਣੇ ਗੱਲਾਂ ਪੀਰ ਬਾਬਾ ਸੋਹਣੇ ਸ਼ਾਹ ਦੀਆਂ। ਲੈ ਵੀ ਦਲੇਰਿਆ Dall ਵਾਲਿਆ ਵੀਰਿਆ, ਤੇਰਾ ਬਹੁਤ ਬਹੁਤ ਧੰਨਵਾਦ ਦਲੇਰਾ Dall ਵਾਲਾ।
ਮੇਰੀ ਬੇਨਤੀ ਹੈ, ਕਿਸੇ ਨੇ ਜਾਣਾ ਨਹੀਂ, ਥੋੜਾ ਜਿਹਾ ਮੈਚ ਬਾਕੀ ਹੈ, ਤੁਹਾਡੇ ਨਾਲ ਹੀ ਮੈਚ ਵਧੀਆ ਲੱਗਦਾ। ਨੰਦ ਮਾਰੋ ਜਾਂਦੇ ਮੈਚ ਦਾ ਲੈ ਲਓ ਯਾਰੋ ਮਿੱਤਰੋ, ਚਾਰ ਖਿਡਾਰੀ ਤਿਆਰ ਨੇ ਸਾਰੇ Dall ਪਿੰਡ ਦਾ ਧੰਨਵਾਦ ਕਰਦੇ।
ਇੱਕ ਨੰਬਰ ਹੋਰ, ਜਿਹੜਾ ਨੰਬਰ ਤੇ ਰੌਲਾ ਪਾਉਣਾ ਹੋਲਡ, ਕੋਈ ਗੱਲ ਨਹੀਂ, ਉਹ ਨੰਬਰ ਹੋਲਡ। ਪਰ ਸਾਹਮਣੇ ਟੱਕਰ ਫੇਰ ਪੱਟੀ ਵਾਲਾ ਤੇ ਅਗਲੀ ਰੇਡ ਤੇ ਕਾਰੀ ਵਾਲਾ ਚੱਕ ਮਾਈਕ।
ਲਓ ਕਬੱਡੀ ਕਹਿੰਦੇ ਇੰਦਰਜੀਤ ਦੀ ਪਈ ਹੋਈ ਆ। ਕਬੋਟ ਆਇਆ ਪਿੰਡ ਮੁੰਡੇ ਦਾ, ਚਾਰ ਖਿਡਾਰੀ ਤਿਆਰ ਨੇ। ਅੰਤੋਂ ਪਰਾਂ ਵਿੱਚ ਖੇਡ ਖੇਡੀ ਜਾ ਰਹੀ ਆ। ਦੁੱਲਾ ਦੇ ਇੰਦਰਜੀਤ, ਬੱਲੇ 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 ਬੱਲੇ, ਉਹ ਦੁੱਲਾ ਚ ਮੇਲਾ ਚੱਲ ਰਿਹਾ।
ਇਸ ਪਾਸਿਓਂ ਆ ਲਾਸਟ ਰੇਡ ਤੇ ਕਾਲੀ ਵਾਲੇ ਉਧਰੋਂ ਵੀ ਇੱਕ ਲਾਸਟ ਪੈ ਜਾਣੀ ਹੈ। ਉਹ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਧੰਨਵਾਦ ਹੈ ਪ੍ਰਧਾਨ ਜਗਤਾਰ ਸਿੰਘ ਦਾ, ਡਾਕਟਰ ਸ਼ੰਕਰ ਸਿੰਘ ਹੋਰੀ।
ਆਸ ਅਮਰੀਕਾ ਵਾਲਾ ਅਮੀਸ਼ਾ ਵਾਲਾ ਮੁੰਡੇ ਨੇ ਮਾਣ ਕਰ ਰਿਹਾ। ਚਾਰ ਖਿਡਾਰੀ ਤਿਆਰ ਨੇ, ਪਈ ਹੋਈ ਰੇਡ ਦੱਲਾਂ ਦੀ ਧਰਤੀ ਆ। ਉਹ ਮੇਰੇ ਮਿੱਤਰੋ, ਇਧਰਲੇ ਪਾਸੇ ਤੇਜਪਾਲ, ਉਹ ਤੇਜਪਾਲ ਮੇਰੇ ਮਿੱਤਰੋ, ਗੱਲਾਂ ਕਹਿੰਦਾ ਮੇਰੇ ਮਿੱਤਰੋ ਤੇਜਪਾਲ ਦੀਆਂ। ਇਧਰਲੇ ਪਾਸੇ ਕਾਰਜ, ਉਹ ਕਾਰਜ ਬੱਲੇ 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 ਹੋਈ ਜਾਂਦੀ ਆ। ਕੱਲ ਦਾ ਦਿਨ ਕਹਿੰਦੇ ਧੰਨ ਬਾਬਾ ਯਾਰ।
ਹੋ ਗਿਆ ਜੀ ਤੇ ਫਰੰਦੀਪੁਰ ਦੀ ਟੀਮ ਜੇਤੂ ਰਹੀ ਆ। ਪੁਆਇੰਟ ਆ 39 ਤੇ 40, 40 ਫਰੰਦੀਪੁਰ ਦੇ, 39 ਰਾਜੋਕੇ ਦੇ। ਮਿਲਦੇ ਹਾਂ ਕਿਸੇ ਹੋਰ ਦਿਨ, ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਬਸਕ੍ਰਾਈਬ ਕਰਕੇ ਜਾਇਓ।